ਸਾਡੇ ਪਿੰਡ ਸਲੇਮਪੁਰ ਨੱਗਲ ਵਿਖੇ ਪਹਿਲਾਂ ਵੀ ਕਈ ਵਾਰ ਹੋ ਚੁੱਕਿਆ ਹੈ ਕਿ ਜਿਹੜੇ ਗਡਰੀਆ ਬਰਾਦਰੀ ਤੋਂ ਜਿਨ੍ਹਾਂ ਨੇ ਭੇਡਾਂ ਬੱਕਰੀਆਂ ਰੱਖੀਆਂ ਹੋਈਆਂ ਨੇ, ਉਹਨਾਂ ਦਾ ਪਹਿਲਾਂ ਵੀ ਕਈ ਵਾਰ ਅਵਾਰਾ ਕੁੱਤਿਆਂ ਵੱਲੋਂ ਨੁਕਸਾਨ ਕੀਤਾ ਗਿਆ। ਤੇ ਹੁਣ ਵੀ ਸਾਡੇ ਪਿੰਡ ਤੋਂ ਇੱਕ ਨਿਰਮ- ਨਿਰਮਲ ਸਿੰਘ ਜੀ ਹੈ, ਬਹੁਤ ਹੀ ਗਰੀਬ ਪਰਿਵਾਰ ਤੋਂ, ਉਹਨਾਂ ਦੀ ਪੱਚੀ ਤੋਂ ਤੀਹ ਭੇਡਾਂ ਜਿਹੜੀਆਂ ਕੱਲ੍ਹ ਅਵਾਰਾ ਕੁੱਤਿਆਂ ਨੇ ਖਾ ਲਈਆਂ। ਬਹੁਤ ਦੋ ਚਾਰ ਬਚਣ ਦੀ ਆਸ ਹੈ, ਬਾਕੀ ਤਾਂ ਤਕਰੀਬਨ ਉਹਨਾਂ ਦੇ ਨਾਲ ਨਾਲ ਹੋਰਾਂ ਨੂੰ ਵੀ ਬਿਮਾਰੀ ਲੱਗ ਰਹੀ ਹੈ। ਸਾਡੀ ਸਰਕਾਰਾਂ ਤੋਂ ਮੰਗ ਹੈ ਕਿ ਹੋਰ ਜਿੱਦਾਂ ਜਿੱਥਾਂ ਹੋਰ ਮੈਂ ਉਹਨਾਂ ਨੂੰ ਕਿਸਾਨਾਂ ਨੂੰ ਹੋਰਾਂ ਨੂੰ ਮੁਆਵਜ਼ੇ ਦਿੱਤੇ ਜਾਂਦੇ ਨੇ, ਉੱਦਾਂ ਹੀ ਇਹਨਾਂ ਗਰੀਬ ਪਰਿਵਾਰਾਂ ਨੂੰ ਵੀ ਕੋਈ ਪਾਲ- ਪਾਲਿਸੀ ਤਹਿਤ ਇਹਨਾਂ ਦੇ ਡੰਗਰ ਪਸ਼ੂ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਕੋਈ ਨਵੀਂ ਪਾਲਿਸੀ ਤਿਆਰ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਜਿਹੜਾ ਨੁਕਸਾਨ ਹੁੰਦਾ ਉਹਨਾਂ ਦੀ ਭਰਪਾਈ ਕਰ ਕੀਤੀ ਜਾਵੇ।
ਇਹ ਰਾਤ ਭੇਡਾਂ 'ਚ ਕੁੱਤੇ ਵੜ ਗਏ, ਕੁੱਤਿਆਂ ਨੇ ਨੁਕਸਾਨ ਕਰਤੀ ਆ, ਪਾੜਦੀਆਂ ਭੇਡਾਂ ਕੋ ਪਾੜਦੀਆਂ, ਕੁਛ ਮਾਰਤੀਆਂ। ਤੇ ਇਹ ਬਾਈ ਦਾ ਨਿਰਮਲ ਸਿੰਘ ਦੀਆਂ ਭੇਡਾਂ ਸੀ, ਇਹਨਾਂ ਦਾ ਬਹੁਤ ਨੁਕਸਾਨ ਹੋ ਗਿਆ। ਬਾਈ ਨੇ ਪਿਛਲੇ ਸਾਲ ਹੀ ਨਵੀਆਂ ਲਈਆਂ ਸੀਗੀਆਂ ਤੇ ਕਰਜ਼ਾ ਚੁੱਕ ਕੇ ਲਈਆਂ ਸੀ ਇਹ, ਤੇ ਇਹਨਾਂ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ, ਕੁੱਤਿਆਂ ਨੇ ਨੁਕਸਾਨ ਕਰਤਾ। ਇਕੱਲਾ ਬੰਦਾ ਸੀ ਰਾਤ ਇੱਥੇ, ਇਹਦੀ ਅੱਖ ਲੱਗੀ ਇੱਕ ਡੇਢ ਵਜੇ ਤੱਕ ਜਾਗਿਆ, ਉਸ ਤੋਂ ਬਾਅਦ ਇਹਦੀ ਅੱਖ ਲੱਗੀ, ਬਾਅਦ ਕੁੱਤੇ ਵੜ ਗਏ, ਕੁੱਤਿਆਂ ਨੇ ਨੁਕਸਾਨ ਕਰਤਾ, ਇਹ ਗਰੀਬ ਮਾਰ ਹੋ ਗਈ। ਇਹ ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਵੀਰ ਨੂੰ ਇਹਦੀ ਭਰਪਾਈ ਲਈ ਮੁਆਵਜ਼ਾ ਦਿੱਤਾ ਜਾਵੇ।